Panjab University ਦੇ ਵਿੱਚ Senate ਹੈ। Senate ਜਿਹੜੀ ਹੈ, ਉਹਦੇ 'ਚ ਕੁਝ ਨੋਮੀਨੇਟਡ ਮੈਂਬਰ ਹੁੰਦੇ, ਟੋਟਲ 91 ਮੈਂਬਰ ਨੇ ਤੇ ਬਹੁਤ ਸਾਰੇ ਮੈਂਬਰ ਜਿਹੜੇ ਉਹ ਚੁਣ ਕੇ ਆਉਂਦੇ ਆ। ਚੁਣ ਕੇ ਯਾਨੀ ਕਿ VOTING ਹੁੰਦੀ ਹੈ, ਵੋਟ ਪਾ ਕੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਉਹ ਸੈਨੇਟਰ ਉਹ ਯੂਨੀਵਰਸਿਟੀ ਦੇ ਵਿੱਚ ਜੋ ਵੀ ਹੁੰਦਾ ਹੈ, ਉਹਦਾ ਫੈਸਲਾ ਕਰਦੇ ਆ। ਇਹ ਸੌਖੇ ਤਰੀਕੇ ਦੇ ਨਾਲ ਜੇ ਮੈਂ ਸਮਝਾਉਣਾ ਹੋਵੇ ਤਾਂ ਜਿਵੇਂ ਪੰਜਾਬ ਨੂੰ ਚਲਾਉਣ ਲਈ ਵਿਧਾਨ ਸਭਾ ਹੈ, ਦੇਸ਼ ਨੂੰ ਚਲਾਉਣ ਦੇ ਲਈ ਲੋਕ ਸਭਾ ਹੈ, ਉਵੇਂ ਯੂਨੀਵਰਸਿਟੀ ਨੂੰ ਚਲਾਉਣ ਦੇ ਲਈ Senate ਹੈ। ਤਾਂ ਹੋਇਆ ਕੀ ਹੈ ਕਿ ਕੇਂਦਰ ਦੀ ਸਰਕਾਰ ਦੇ ਵੱਲੋਂ ਜਿਹੜੀ ਐਜੂਕੇਸ਼ਨ ਮਿਨਿਸਟਰੀ ਹੈ, ਉਹਦੇ ਵੱਲੋਂ ਕੀ ਕੀਤਾ ਗਿਆ ਕਿ ਇੱਕ ਨੋਟੀਫਿਕੇਸ਼ਨ ਕੱਢਿਆ ਗਿਆ, ਜਿਸ ਨੋਟੀਫਿਕੇਸ਼ਨ 'ਚ ਇਹ ਸੀਗਾ ਕਿ ਇਸ 60 ਸਾਲ ਤੋਂ ਚੱਲੇ ਆ ਰਹੇ ਵਿਧਾਨ ਨੂੰ ਭੰਗ ਕਰ ਦਿੱਤਾ ਗਿਆ। ਯਾਨੀ ਕਿ ਚੁਣੇ ਹੋਏ ਜਿਹੜੇ ਨੁਮਾਇੰਦੇ ਆ, ਜਿਹੜੇ VOTING ਹੁੰਦੀ ਸੀ, ਉਹ VOTING process, election process ਨੂੰ ਖਤਮ ਕਰ ਦਿੱਤਾ ਗਿਆ। ਇੱਕ ਨਵਾਂ ਸਟਰਕਚਰ ਦਿੱਤਾ ਜਿਹਦੇ 'ਚ ਉਹਨਾਂ ਨੇ ਵੱਖਰੀਆਂ ਵੱਖਰੀਆਂ ਧਾਰਾਂ ਦੇਤੀਆਂ, ਜਿਹਦੇ 'ਚ ਮਿਸਾਲ ਦੇ ਤੌਰ ਤੇ ਕਿ 31 ਮੈਂਬਰ ਹੋਣਗੇ, ਕੁਝ ਮੈਂਬਰ ਜਿਹੜੇ ਵੀਸੀ ਚੁਣੂਗਾ, ਕੁਝ ਜਿਹੜੀ ਹੈ ਲੈਜਿਸਲੇਟਿਵ ਬਾਡੀ ਜਿਹੜੀ ਹੈ ਪੰਜਾਬ ਦੀ ਉਹ ਦਿਆ ਕਰੂਗੀ ਦੋ ਮੈਂਬਰ। ਇਸ ਤਰ੍ਹਾਂ ਉਹਨਾਂ ਨੇ ਪੂਰਾ ਇੱਕ ਖਾਕਾ ਤਿਆਰ ਕਰਕੇ ਨਵਾਂ ਨੋਟੀਫਿਕੇਸ਼ਨ ਕੱਢਤਾ ਔਰ ਇਲੈਕਸ਼ਨ ਦੇ ਪ੍ਰੋਸੈਸ ਨੂੰ ਭੰਗ ਕਰਤਾ। ਟੋਟਲ ਜਿਹੜੇ 91 ਮੈਂਬਰ ਸੀ, ਉਹਨਾਂ ਨੂੰ 31 ਕਰਤਾ। ਇਹ ਇੱਕ ਨੋਟੀਫਿਕੇਸ਼ਨ ਜਾਰੀ ਹੋ ਗਿਆ 28 ਤਰੀਕ ਦਾ। ਉਸ ਤੋਂ ਬਾਅਦ ਇਹ ਇੱਕ ਵੱਡਾ ਜਿਹੜਾ ਵੱਡਾ ਇੱਕ ਸਾਡੇ ਹੱਕਾਂ ਦੇ ਉੱਤੇ ਡਾਕਾ ਸੀਗਾ, ਤਾਂ ਪੰਜਾਬ ਦੇ ਇਨਸਾਫ ਪਸੰਦ ਲੋਕ ਇਕੱਠੇ ਹੋਏ।